ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਠੀਕ ਆ। ਅਸੀਂ ਚੱਲੇ ਹਾਂ ਹੁਣ ਖੰਨੇ ਨੂੰ। ਅਸੀਂ ਇਸ ਨੂੰ ਕਾਰ ਨੂੰ ਦੇਖ ਕੇ ਹੀ ਰੌਲਾ ਪਾ ਰਹੇ ਆ।
ਚਾਬੀ ਕਮਰੇ ਦਾ ਲੋਕ ਲਾਇਆ। ਅਸੀਂ ਜਾਂਦੇ ਹਾਂ ਬਾਹਰ।
ਪੂਰੀ ਗਰਮੈਸ਼ ਹੁੰਦੀ ਹੈ। ਅਸੀਸ ਤਾਂ ਖੜ ਗਿਆ।
ਛਤਰੀ ਫੜੀ ਖੜੀ ਆ ਵਿੱਚੇ ਪਈ ਤੀ ਛਤਰੀ, ਤੁਸੀਂ ਲਗਾਏ ਹੋਣੇ ਉਧਰ।
ਪਹਿਲਾਂ ਤਾਂ ਆਪਾਂ ਪੈਂਚਰ ਲਵਾਉਣਾ।
ਹਾਂ।
ਕੱਲ ਦਾ ਹੋਇਆ ਵਾ।
ਮੈਂ ਤਾਂ ਹੁਣ ਦੇਖੀ ਆ ਗੱਡੀ।
ਅੱਛਾ।
ਚੱਲਣ ਲੱਗੀ। ਸਟਾਰਟ ਕਰ।
ਚਲੋ ਬਈ ਚਲੋ। ਸੀਸ ਕਹਿੰਦੀ ਮੈਂ ਵਜਾਉਂ, ਜਦੇ ਹੀ ਵੱਜਦੀ ਤਾਂ ਹੈ ਨਹੀਂ ਤੇਤੋਂ ਫਿਰ। ਲੈ ਵਜਾ।
ਟ੍ਰੈਫਿਕ
ਜ਼ੋਰ ਨਾ ਮਾਰ, ਜ਼ੋਰ ਨਾਲ।
ਉਹ ਮਾਰ।
ਟ੍ਰੈਫਿਕ ਵਾਲੇ ਅੱਜ ਆਪਣੀ ਕਾਰ 'ਚ ਬੈਠੇ ਨੇ ਵੈਸੇ, ਹੁਣ ਲਾਈਟਾਂ ਲੱਗ ਗਈਆਂ ਖੰਨੇ।
ਜ਼ੋਰ ਨਾਲ, ਜ਼ੋਰ ਨਾਲ ਮਾਰੋ ਅਸੀਸ।
ਸੀਸ ਨੂੰ ਵਜਾਉਣੀ ਨਹੀਂ ਆਉਂਦੀ ਵਿਚਾਰੇ ਨੂੰ, ਜ਼ੋਰ ਨਾਲ ਵੱਜਦੀ ਨਹੀਂ ਸੀਸ ਤੇ। ਸਾਨੂੰ ਮੈਨੂੰ ਤਾਂ ਕਹਿੰਦੀ
ਕਿੱਥੇ ਕਰੋਕਾ?
ਗਾਹਾਂ ਨੂੰ ਹੀ ਕਰ ਲਾ ਹੁਣ ਤੂੰ ਬਹੁਤ ਤੂੰ ਕਰਦਾ ਨਹੀਂ ਉਹਦਾ।
ਇੱਧਰ ਨੂੰ।
ਹਾਂ, ਇੱਧਰ ਨੂੰ।
ਹਾਂ, ਉਥੇ ਵਿੱਚ ਜੇ ਨੂੰ ਲੈ ਚਲੋ।
ਹਾਂ, ਇੱਥੇ ਕੁ ਲਾਗ ਨੂੰ ਜਿੱਥੇ ਤੈਨੂੰ ਅੱਗੇ ਲਾਉਣੇ ਹੁੰਦੇ ਆ।
ਫੇਰ ਬਾਹਲਾ ਤੁਰ ਕੇ ਜਾਣਾ ਪਊ ਮੰਮੀ ਨੂੰ।
ਫਰੂਟਾਂ ਵਾਲੇ ਤੂੰ ਬਾਹਲੇ ਪਰੇ ਹੁੰਦੇ ਨੇ। ਜਾਉਂਗੀ।
ਹਜੇ ਨਾਸਪਾਤੀਆਂ ਵੀ ਪਈਆਂ ਨੇ, ਜਮਾਂ ਹੀ ਪੱਕ ਗਈਆਂ ਉਹ।
ਉਹਨਾਂ ਨੂੰ ਫਰਿੱਜ 'ਚ ਰੱਖਣਾ।
ਹੁਣ ਖਾ ਲਿਓ ਅੱਜ ਉਹਨਾਂ ਨੂੰ, ਖਰਾਬ ਹੋ ਜਾਣਾ ਨਹੀਂ ਫਿਰ ਉਹਨਾਂ ਨੇ।
ਹੋਰ ਅੱਗੇ ਚੱਲਾਂਗੇ, ਪੂਰੇ ਕਲਾ ਲਾ।
ਮਰਜ਼ੀ ਹੋ ਗਈ। ਇੱਥੇ ਕੁ ਕਰ ਲਾ।
ਤੇ ਚੱਲਾਂ ਅੱਗੇ।
ਉਰੇ ਉਰੇ ਵੀ ਗੁਰਦੁਆਰਾ ਹੈ ਹਨਾ।
ਹਾਂ।
ਇੱਥੇ ਲਾ ਲਓ, ਇੱਥੇ ਹੀ ਨੇ ਦੁਕਾਨਾਂ ਵੱਧਾ।
ਦੱਸ ਮੰਮੀ।
ਲਾ ਲਾ ਉਰੀ ਚੱਲ।
ਮੰਮੀ ਦੱਸ ਦੋ।
ਫੇਰ ਤਾਂ ਅੱਗੇ ਅੱਗੇ ਨੂੰ ਚੱਲਦਾ ਨਹੀਂ।
ਉਰੀ ਬਸ ਖੜਾ ਲਓ ਉਰੀ।
ਅੱਗੇ ਹੋਰ ਵੀ ਨੇ?
ਅੱਗੇ ਤਾਂ ਪਰਲੇ ਪਾਸੇ ਨੇ ਜਾ ਕੇ ਸਿਰੇ ਕਚਹਿਰੀ ਕੋਲ।
ਅੱਛਾ, ਉਹ ਕਚਹਿਰੀਆਂ ਵੱਲ ਨੂੰ ਵੀ ਠੀਕ ਆ।
ਉਹ ਦੇਖ, ਲਾਲ ਸਿਓਆਂ ਵਰਗੀਆਂ ਨਾਸ਼ਪਾਤੀਆਂ ਪਈਆਂ ਮੈਂ।
ਠੀਕ ਆ, ਉਹ ਕਚਹਿਰੀਆਂ ਵੱਲ ਨੂੰ ਵੀ ਹੁੰਦੇ ਨੇ।
ਹਾਂ, ਇਹਦੇ ਕੋਲ ਪਈਆਂ ਨੇ ਉਹ ਨਾਸ਼ਪਾਤੀਆਂ।
ਕੀ ਰੇਟ ਦੇਖ ਲਈ।
ਹਾਂ, ਉਧਰ ਰਣਜੀਤ ਆਈਆਂ ਜੇ ਲੱਗਿਆ ਤੇ ਕਹਿੰਦਾ ਇਹ ਜ਼ਿਆਦਾ ਸਵਾਦ ਨੇ।
ਚਲੋ।
ਆਹੋ ਠੀਕ ਆ, ਉਹ ਗਾਂ ਭੁੱਲੇ ਉਹਦੇ ਦੇਖੀ ਸੀਗੀ। ਜਿੱਦੇ ਮੈਂ ਕਹਿੰਦੀ ਹਾਂ ਆਪਾਂ ਉਹ ਕਰਾਉਣ ਆਏ ਸੀ ਉਦੋਂ ਵੀ ਉਰੀ ਤੀ ਕੋਰਟ ਮੈਰਿਜ ਹਨਾ।
ਪਤਾ ਨਹੀਂ, ਉਹ ਤਾਂ ਉਧਰਲੇ ਪਾਸੇ ਹੋਇਆ ਜਦ।
ਹਾਂ, ਇੱਧਰ ਆ ਕਚਹਿਰੀਆਂ ਕੋਲ ਹੀ ਚਲੀਆਂ ਜਾਂਦੀਆਂ ਨੇ ਇਹ।
ਹੂੰ ਹੂੰ।
ਉਹਦੇ ਲੱਗੀ ਹੋਈ ਸੀ।
ਹਾਂ।
ਮੈਂ ਕਿਹਾ ਲਾਲ ਆਲੂ ਵੀ 2 ਕਿਲੋ ਲੈ ਲੈਣੇ ਜਾਂ ਕਿਤੇ ਮੀਂਹ ਮੂੰਹ ਪਊ।
ਸਬਜ਼ੀ ਵਾਲੀਆਂ ਦੁਕਾਨਾਂ ਨੇ।
ਉਹ ਸੀ ਸਬਜ਼ੀ ਵਾਲੀਆਂ ਦੁਕਾਨਾਂ ਨੇ।
ਮੰਮੀ ਉਰੀ ਅੱਜ। ਉਦੋਂ ਤਾਂ ਗਈ ਨਹੀਂ, ਪਿਛਲੀਆਂ ਦੁਕਾਨਾਂ ਤੇ ਹੀ ਆ ਨਾ।
ਉਹ ਕਹਿੰਦੀ ਬਾਬਾ ਜੀ ਮਗਰ ਗੁਰਦੁਆਰਾ ਨਾ ਵੀ ਬਾਬਾ ਜੀ ਨੇ।
ਉਹਦੇ ਅੰਬ ਕਟਾ ਕੇ ਵੀ ਲੈ ਗਈ ਬੀਬੀ।
ਹਾਂ।
ਅੰਬ ਕਟਾ ਕੇ ਵੀ ਲੈ ਗਈ।
ਅਚਾਰ ਪਾਉਣ ਲਈ ਹਨਾ। ਦੇਖਿਓ ਆ ਇੱਕ ਬਾਬਾ ਜਿਹਾ ਵਿੱਚੇ ਬੈਠਾ ਬਾਂਹ ਬੂਹ ਮਲਣ ਲੱਗਿਆ ਪਿਆ।
ਕਿੱਥੇ?
ਆਹ ਦੇਖੋ, ਉਹਦੇ ਉਹਦੀਆਂ ਉਂਗਲਾਂ ਖਿੱਚਦਾ ਹੈ। ਪਹਿਲਾਂ ਉੱਪਰੋਂ ਜੇ ਮੋਢੇ ਨੂੰ ਉਹ ਕਰਦਾ ਸੀਗਾ। ਕਿਸੇ ਦੀ ਦੁਖਦੀ ਹੋਊਗੀ ਬਾਂਹ ਉਹਦੀ। ਅੰਬ ਵੀ ਲੈਣੇ ਸੀ ਸੱਚ?
ਹੂੰ।
ਕੱਚੇ।
ਉਹ ਨਹੀਂ ਮੈਨੂੰ ਪਤਾ।
ਹੈਂ?
ਉਹ ਨਹੀਂ ਪਤਾ ਗਾ।
ਹੁਣ ਮੰਮੀ ਕੀ ਦੇਖਦੇ ਨੇ ਇੱਧਰ?
ਆਲੂ ਬੁਖਾਰੇ।
ਮੰਮੀ ਨੂੰ ਅੰਬ ਤਾਂ ਯਾਦ ਕਰਾਉਣੇ ਸੀਗੇ।
ਉਹਦੇ ਅੰਬਾਂ ਵਾਲੇ ਕੋਲੇ ਮਿਲ ਜਾਊਗੀ।
ਮਤੂਏ ਅੰਬ ਨੇ ਉਹ। ਉਹ ਤਾਂ ਚੂਪਣ ਵਾਲੇ ਨੇ।
ਜੈਮ ਲਈ।
ਹਾਂ।
ਗੱਲੀ ਉਹ ਬਣਾਈ ਵਿੱਚ ਨਾ ਲੱਗ ਜਾਏ।
ਕਿਉਂ? ਵਿੱਚ ਕੀ ਕਹਿੰਦੀ ਆ?
ਬਸ ਕਰ, ਬਸ ਕਰ।
ਮੈਂ ਕਲੋਜ਼ ਕਰਕੇ ਬਣਾਉਣੀ ਸੀਗੀ।
ਪਹਿਲਾਂ ਬਣ ਗਈ ਨਾ, ਖਾਲੀ ਸੀਗਾ ਪਹਿਲਾਂ, ਫਿਰ ਹੁਣ ਰੁਕ ਜਾ। ਮੰਮੀ ਆ ਹੋਲੀਵੁੱਡ ਕਾਲਾ।
ਉਹਦਾ ਤਾਂ ਗੋਲ ਜਿਹਾ ਮੂੰਹ ਭਾਰਾ ਜਿਹਾ। ਉਹ ਉੱਧਰ ਨੂੰ ਚੱਕਰ 100 ਰੁਪਏ ਕਿਲੋ ਦੇ ਜਾਮਣ, 100 ਰੁਪਏ ਆਲੂ ਬੁਖਾਰੇ। ਉਹ ਲਾਲ ਬੱਬੂ ਉਹ ਵੀ 100 ਰੁਪਏ ਹੀ ਸੀਗੇ ਹਰਮਨ।
ਲੈ ਕੇ ਆਈਆਂ।
ਮੈਂ ਕਿਹਾ ਹਜੇ ਉਹ ਘਰ ਪਏ ਨੇ ਜਿਹੜੇ, ਉਹ ਤਾਂ ਖਾ ਲਈਏ। ਭਰਨੇ ਆਟਾ ਉਟਾ ਮਿੱਠਾ ਪਾ ਕੇ ਇੱਥੇ ਚੋਸਮੀ ਸਾਰਾ ਕੁਛ ਮੱਥਾ ਟੇਕ ਕੇ।
ਕਿਹਦੇ ਨਾਲ?
ਮੁੰਡਾ ਲਿਆਉਂਦਾ। ਪਹਿਲਾਂ ਬਾਬਿਆਂ ਦੇ ਮੱਥਾ ਟੇਕਦੇ ਸਲਾਣੇ ਦਸ ਦੇ ਕਰਕੇ ਲਿਆ ਕੇ ਬਾਬਿਆਂ ਦੇ ਟੇਕ ਕੇ, ਫਿਰ ਇੱਥੇ ਚੋਸਮੀ ਗੁਰਦੁਆਰੇ ਮੱਥਾ ਟੇਕ ਕੇ।
ਅੱਛਾ। ਮੈਂ ਤਾਂ ਕੋਲੋਂ ਮੁੜ ਗਈ ਸੀ।
ਸਬਜ਼ੀ ਸਾਰੀ ਉਹ ਤੇਜ਼ ਆ, ਤਾਂ ਹੀ ਆਲੂ ਤੇਜ਼ ਹੋਏ ਪਏ ਨੇ।
ਹਾਂ ਹਾਂ।
ਹਜੇ ਤਾਂ ਚੱਲ ਆਪਾਂ ਨੇ ਪਿਆਜ਼ ਲੈ ਲਏ ਸੀਗੇ ਪਹਿਲਾਂ।
ਹੋਰ ਅੱਜ ਪਿੰਡ ਸਵੇਰੋਂ ਫਿਰਦਾ ਤੀ ਅੰਬਾਂ ਵਾਲਾ, ਪੱਕੇ ਅੰਬ ਲੈ ਲਓ 100 ਦੇ 4 ਕਿਲੋ।
ਉਹ ਆਉਂਦਾ ਰੋਜ਼ ਹੀ ਆਉਂਦਾ, ਕਈ ਕਈ ਦਿਨ ਜਾਂ ਕਿਤੇ ਛੱਡ ਕੇ ਆਉਂਦਾ।
ਹਾਂ, ਨਹੀਂ ਕਹੇ ਜੇ ਹੁਣ ਮੈਂ ਕਹਿੰਦੀ ਕੋਈ ਜਿਹੜੀ 100 ਦੇ 4 ਕਿਲੋ ਦਿੰਦਾ।
ਇਹੋ ਜਿਹੇ ਹੀ ਹੋਣਗੇ ਮੰਮੀ ਉਹ।
ਹਾਂ ਹਾਂ, ਪਿੰਡਾਂ 'ਚ ਲੋਕ ਲੈ ਲੈਂਦੇ ਨੇ ਲੈਣੇ ਵਾਲੇ। ਤੇ ਤੁਰ ਰਹਿੰਦੀ ਹੈ ਇਹ।
ਇੱਥੇ ਆਹ ਲਾਈਆਂ ਪਈਆਂ ਨੇ, ਜਗ੍ਹਾ ਵੀ ਪਤਾ ਨਹੀਂ ਕਿੱਥੇ ਮਿਲੂਗੀ। ਉਰੇ ਡਾਕਖਾਨੇ ਕੋਲ
ਵੀ ਆ ਰਿਕਸ਼ਾ ਦੇ ਮਾੜੇ ਜਿਹੇ ਭਰੇ ਹੋਣਗੇ, ਇੱਥੇ ਖੜ ਜਾਣੀ ਗੱਡੀ।
ਦੋ ਖੜਾਏ ਪਏ ਨੇ ਰਿਕਸ਼ੇ।
ਆ ਮੋਟਰਸਾਈਕਲ ਕੱਲ ਤੇ ਖੜਾ ਹੋਇਆ ਪਿਆ।
ਹਾਂ, ਮੋਟਰਸਾਈਕਲ ਆ ਨਹੀਂ ਲੋਟ ਖੜਾਇਆ ਹੋਇਆ ਹੈਗਾ। ਉਹਦੇ ਕੋਲ ਤਾਂ ਇਕੱਠ ਵੀ ਖਾਸਾ ਹੋਇਆ ਪਿਆ ਏ।
ਆਹ ਗੱਡੀ ਨਿਕਲੂਗੀ ਮੇਰੇ ਕੋਲ।
ਹਾਂ ਓਏ।
ਮਾੜੀ ਜਿਹੀ ਗਾਹਾਂ ਨੂੰ ਕਰ ਲਾ।
ਰੱਖੜੀ ਵਾਲੇ ਕੋਲ ਨਹੀਂ, ਉਹ ਤਾਂ ਬੈਠੇ ਦੇਖਦੇ ਨੇ, ਉਹ ਤਾਂ ਟਾਕੀ ਖੋਲਦੇ ਨੇ, ਉਤਰਦੇ ਨੇ ਹਜੇ ਤਾਂ।
ਚਲੋ ਬਈ ਚਲੋ, ਚਲੋ ਬਈ ਚਲੋ।
ਫਿਰ ਹੁਣ ਜਗ੍ਹਾ
ਜਗ੍ਹਾ ਹੀ ਨਹੀਂ ਹੈਗੀ ਕਿਤੇ ਗੱਡੀ ਖੜਾਉਣ ਨੂੰ।
ਹੁਣ ਫਿਰ
ਹਾਂ, ਗੱਡੀ ਵੀ ਦੂਸਰੇ ਲੋਟ ਲਾਈ ਪਈ ਆ।
ਹੋਰ ਆ ਜਿਹੜੀ ਸਿੱਧੀ ਲੱਗੀ ਹੋਈ ਆ।
ਸਾਵੇਂ ਉਰੇ ਕੋਲੇ ਜਿਹੀ ਲੱਗ ਜਾਂਦੀ ਚੱਲ ਆਪਣੇ।
ਹਾਂ,
ਗੱਡੀਆਂ ਹੀ ਗੱਡੀਆਂ ਖੜੀਆਂ ਨੇ ਅੱਜ ਤਾਂ ਉਰੇ। ਨਹੀਂ, ਇੱਥੇ ਇੱਕ ਵਿਹਲਾ ਪਿਆ ਹੁੰਦਾ। ਪਤਾ ਕਿੱਥੇ ਤੱਕ ਨਹੀਂ ਉਹ ਹੈਗੀ ਜਗ੍ਹਾ, ਮੈਨੂੰ ਤਾਂ ਲੱਗਦਾ ਗਾਹਾਂ ਵੀ ਨਹੀਂ ਹੋਣੀ।
ਪਰ ਟੈਂਪੋ ਚੜੂਗਾ।
ਆ ਟੈਂਪੂ ਨਿਕਲਣਾ ਹੋਊਗਾ।
ਹੋਰ ਉਰੇ ਰਸਤੇ ਵਾਲੇ ਰੌਲਾ ਪਾਉਣਗੇ। ਅੱਜ ਗੱਡੀਆਂ ਵੀ ਦੂਏ ਲੋਟ ਲਾਈਆਂ ਪਈਆਂ ਨੇ ਲੋਕਾਂ ਨੇ।
ਹੂੰ।
ਇੱਥੇ ਹੀ ਮਿਲੂਗੀ ਹੁਣ ਜਗ੍ਹਾ।
ਹੁਣ ਆ ਗਏ ਪੋਸਟ ਆਫਿਸ, ਹਰਜੀਤ ਨੇ ਰੱਖੜੀਆਂ ਪੋਸਟ ਕਰਨੀਆਂ।
ਵੈਸੇ ਤਾਂ ਮੈਂ ਦਿਖਾਤੀਆਂ ਸੀ। ਬਸ ਹੋ
ਹਾਂ ਬਸ, ਹਾਂ।
ਆਪਾਂ ਤਾਂ ਚਿੱਟ ਲਾ ਕੇ ਇੱਥੇ ਪਾ ਦੇਣੀ ਆ ਬਸ।
Letter box.
JRJ। ਜੇ ਤੁਹਾਡੇ ਕੋਲ ਹੈਗੀ। ਲਓ ਜੀ,
ਲੈ ਪੋਸਟ ਕਰਦਾ ਸੀ ਉਦੋਂ ਵਿੱਚ ਉਦੋਂ।
ਤੁਸੀਂ ਕਹਿੰਦੇ ਤਾਂ ਸਹੀ ਮੈਨੂੰ।
ਚਲਾ ਰੱਖਿਆ ਡਾਕੂਮੈਂਟ ਵਿੱਚ ਰੱਖਿਆ।
ਕਰ ਦੋ ਲੋਕ।
ਚਲ ਉਹਨੇ ਫੇਰ ਵੀ ਆਪਣਾ ਟਿਕਟਾਂ ਦਾ ਉਹਨੇ ਸਾਰੇ ਦਿੱਤਾ। ਵਧੀਆ ਰਹਿ ਗਈ ਜਾਨੂੰ ਅੰਦਰ ਜਾ ਕੇ ਜਾਨੂੰ ਕੁੜੀ ਨੇ ਨਾ ਲਵਾ ਲਈਆਂ।
ਅੰਦਰ ਤਾਂ ਟਿਕਟਾਂ ਉਹ ਹੋਈਆਂ ਪਈਆਂ ਨੇ, ਮੁੱਕੀਆਂ ਪਈਆਂ ਨੇ। ਉਹ ਕਹਿੰਦੇ ਹੁਣ ਦੱਸ ਤਾਂ ਦਿੱਤਾ, ਜੇ ਆਪਾਂ ਵੇਟ ਵੀ ਕਰਦੇ ਤਾਂ ਟਿਕਟਾਂ ਕਿਹੜਾ ਮਿਲਣੀਆਂ ਸੀਗੀਆਂ। ਹੁਣ ਦਵਾਵਾਂਗੇ ਮੰਮੀ ਨੂੰ ਸੂਟ। ਹੁਣ ਚੱਲੇ
ਹੁਣ ਹੋਰ ਲੈਣਾ ਕੀ ਹੈ ਹਰਮਨ?
ਕੀ ਲੈਣਾ ਦੱਸ?
ਘਰ ਨੂੰ
ਦਾਣਾ ਦੂਣਾ ਤਾਂ ਨਹੀਂ?
ਸੂਟ। ਚਲ ਪਹਿਲਾਂ ਮੰਮੀ ਨੂੰ ਸੂਟ ਦਵਾਉਂਦੇ ਦਵਾਉਂਦੇ ਸੂਟ ਤਾਂ ਆਪ ਨੂੰ ਵੀ ਮਿਲ ਗਿਆ, ਉੱਥੇ ਵੀਡੀਓ ਬਣਾਉਣੀ ਭੁੱਲੇ ਗਏ।
ਹਾਂ,
ਛੇਤੀ ਛੇਤੀ ਚ।
ਇੱਕ ਗਰਮੀ ਬਹੁਤ ਆ ਉਹਦੇ
ਗਰਮੀ ਬਹੁਤ ਆ,
ਮੈਂ ਤਾਂ ਅੱਜ ਕੱਪੜੇ ਹੀ ਖਰੀਦੇ ਨੇ।
ਗਰਮੀ ਕਰਕੇ ਉਹ ਹੋ ਜਾਂਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ।
ਹੋਰ ਬੁਰਾ ਹਾਲ ਹੋਇਆ ਪਿਆ।
ਫਰੰਟ ਆਪਣੀ ਆਪਣੀ ਬਣਾਉਣਾ, ਆਪਾਂ ਰਸਤਾ ਹੀ ਦਿਖਾਈ ਜਾਂਦੇ। ਹੁਣ ਆਪਾਂ ਵੀ ਗਰਮੀ ਤੋਂ ਠੰਡ ਪਾਉਣ ਲਈ ਲੱਗੇ ਆ
ਅਸੀਸ ਕਿੱਥੇ ਆ?
ਸੀਜ਼ਾ ਬੈਠਾ।
ਪੀਣ। ਆ ਕਿਹਨੇ ਵਜੇ ਟ੍ਰੈਫਿਕ ਪੁਲਿਸ ਆ ਗਈ।
ਅਸੀਸ ਕੀ ਹੋ ਗਿਆ? ਅਸੀਸ ਦੀ ਵੀ ਗਰਮੀ 'ਚ ਬੁਰੀ ਹਾਲਤ ਹੋਈ ਪਈ ਆ, ਹਨਾ ਅਸੀਸ?
ਸੀਸ ਮੂੰਹ ਨਾ ਵਜਾਉਂਦਾ।
ਗਰਮੀ ਨਾਲ।
ਕੀ ਪੀਣਾ ਵੀ? ਨਿੰਬੂ ਲੈਮਨ, ਦੁੱਧ, ਸੋਡਾ, ਕੀ ਪੀਣਾ? ਕਿਹਨੇ ਕੀ ਪੀਣਾ?
ਨਿੰਬੂ ਲੈ ਆਪਣੇ।
ਆ ਕੌਣ ਵਜਾਉਂਦਾ?
ਅੱਜ ਅਸੀਸ ਅਸੀਸ ਵਿਚਾਰੀ ਦਾ ਜ਼ੋਰ ਲੱਗਿਆ ਪਿਆ ਉਹਦਾ।
ਸੀਸ ਸੀਸ ਵਜਾਉਂਦੀ ਹੈ। ਹਾਂ, ਪੂਰਾ ਜ਼ੋਰ ਲੱਗਿਆ। ਆ ਗਈ ਵਜਾਉਣੀ ਅਗਲੇ ਨੂੰ।
ਇਹ ਇਹ ਦੇਖ ਲਓ, ਆਪਦੇ ਆਪ ਹੀ ਆ ਗਈ। ਆਪਾਂ ਨੇ ਉਹਦੇ ਦੇਖੀ ਨਹੀਂ ਸੀਗੀ ਵੀ ਇਹਦੇ ਨਾਲ ਉਹ ਆ।
ਉੱਥੇ ਨਹੀਂ ਸੀ ਦੇਖੀ, ਘਰੇ ਆ ਕੇ ਦੇਖੀ ਸੀਗੀ।
ਦੇਖ ਲੈ ਕਿਵੇਂ ਵਜਾਉਂਦੀ ਹੈ ਸਾਹ ਲੈ ਲੈ ਕੇ।
ਹੁਣ ਜ਼ੋਰ ਨਾ ਮਾਰਦੀ ਆ ਫੂਕ।
ਹਾਂ, ਇੱਥੇ ਹੀ ਖੜਾ ਲਾ।
ਉਹ ਦੇਖਾ ਉੱਥੇ ਬਣਾ ਲੈਂਦੇ ਹੁਣ।
ਤੇ ਮੈਂ ਬੁਲਾਵਾਂ।
ਦੇਖਾਂ ਅਸੀਸ ਦਾ। ਅਸੀਸ।
ਤੂੰ ਛੱਡ, ਹੱਥ ਛੱਡ ਆਪਣਾ।
ਤੂੰ ਪੁੱਤ ਗਲਾਸ ਘੁੱਟੀ ਜਾਨਾ।
ਨਹੀਂ ਖਾ ਗਈ ਮੈਨੂੰ। ਹੱਥ ਲਾ ਗਲਾਸ। ਬਾਹਰ ਡੁੱਲਦਾ ਉਹ। ਹਾਂ।
ਪੁੱਤ, ਕਿਵੇਂ ਤਾਂ ਗਲਾਸ ਨੂੰ ਘੁੱਟੀ ਜਾਨਾ?
ਮੈਨੂੰ ਹੱਥ ਨਹੀਂ ਲਾਉਣ, ਮੈਨੂੰ ਨਾਲੇ ਮੈਂ ਚੁੰਨੀ ਗਿੱਲੀ ਕਰੀ ਹੈ, ਨਾਲੇ ਆਪਣਾ ਘੱਗੂ ਕਰ ਲਿਆ।
ਅਸੀਸ, ਧਿਆਨ ਨਾਲ।
ਦੇਖੀ, ਦਾਣੇ ਵਾਲੇ ਨੇ ਪੱਖੇ ਵੀ ਰੱਖ ਲਏ। ਨਹੀਂ, ਇਹ ਤਾਂ ਕਿਸੇ ਦਾ ਗਾਹਕ ਦਾ ਹੋਊਗਾ।
ਨਹੀਂ, ਨਹੀਂ, ਕਿਸੇ ਦਾ। ਦੋ ਪਏ ਨੇ, ਕਿਸੇ ਦੇ ਨਹੀਂ, ਇੱਕ ਛੱਤ ਵਾਲੇ, ਇੱਕ ਦੂਜੇ। ਇਹਦੇ ਦੇਖ ਲਓ।
ਨਹੀਂ ਹੱਥ।
ਨਿਆਣਿਆਂ ਨੂੰ ਕਿੰਨਾ ਗਰਮੀ ਚ ਵਿਚਾਰੇ।
ਮੌਸਮ ਅਸੀਸ ਨੇ ਦਿਖਾਊਗਾ। ਤੁਸੀਂ ਮੈਂਗੋ ਖਾ ਲਿਆ? ਯਮ ਯਮ, ਕਿੰਨਾ ਯਮ ਸੀਗਾ, ਦੱਸਿਓ।
ਦੇਖ ਕੇ ਪਤਾ ਲੱਗਦਾ।
ਦੇ ਮੈਂਗੋ ਖਾ ਲਿਆ? ਕਿੰਨਾ ਯਮ?
ਕੱਪੜਿਆਂ ਨੂੰ ਵੀ।
ਯਮ ਯਮ ਕਿੰਨਾ ਸੀ ਯਮ?
ਚਾਦਰ ਨੂੰ ਵੀ ਫੜਾਇਆ ਪਿਆ।
ਕੱਪੜਿਆਂ ਨੂੰ।
ਲਓ ਜੀ, ਸਾਰੇ ਚੂਪ ਰਹੇ ਨੇ ਅੰਬ ਤੇ ਮੈਂ ਚੂਪ ਕੇ ਨਹੀਂ ਖਾਂਦਾ, ਇਸ ਲਈ ਮੇਰਾ ਕੱਟ ਕੇ ਫਰਿੱਜ 'ਚ ਰੱਖਿਆ ਹੋਇਆ ਉੱਪਰ ਬਰਫ਼ ਵਾਲੇ ਖਾਨੇ 'ਚ। ਆਪਾਂ ਆਪਣਾ ਥੋੜ੍ਹੀ ਦੇਰ ਤੱਕ ਖਾਵਾਂਗੇ। ਮੈਂ ਹਜੇ ਡਿਨਰ ਹੁਣੀ ਕੀਤਾ।
ਤੈਂ ਖਾਣਾ ਨਹੀਂ ਹੈਗਾ, ਮੈਨੂੰ ਪਤਾ।
ਤੇ ਚਲੋ, ਅੱਜ ਦੀ ਵਲੌਗ ਜਿੰਨਾ ਵੀ ਸੀਗਾ ਉਰੀ ਕਰਦੇ ਆ ਐਂਡ। ਮਿਲਦੇ ਆ ਕੱਲ੍ਹ ਨੂੰ, ਇੱਕ ਨਵੀਂ ਰੈਸਪੀ 'ਚ ਮਿਲਾਂਗੇ ਆਪਾਂ, ਠੀਕ ਆ? ਚਲੋ, ਬਾਏ ਬੋਲੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦਿਓ। ਠੀਕ ਹੈ ਜੀ।